ਜਿਵੇਂ ਇਹ ਚਮਕੀ ਜਾਂਦਾ ਹੁਣ, ਇਹਨੂੰ ਜ਼ਹਿਰ ਵਗੈਰਾ ਤਾਂ ਨਹੀਂ ਲੱਗਦੀ?
ਇਹ ਸਟੀਲ ਦੇ ਵਿੱਚ ਆ ਬਾਈ, ਲਾਈਫ ਟਾਈਮ ਜਰਨੀ ਪੈਂਦੀ ਹੈ ਇਹਨੂੰ, ਗਰੰਟੀ ਆਪਣੀ।
ਇਹ ਐਂ ਘੁੰਮਣਗੇ। ਠੀਕ ਹੈ।
ਆਹ ਹੈਗਾ ਜਿਵੇਂ ਨੇਮ ਪਲੇਟ ਜਗਦੀ ਹੈ ਇਹਦੇ ਵਿੱਚ ਨਾ, ਸਟੀਲ ਡੰਡੇ ਆ ਗਏ ਆਪਣੇ।
ਠੀਕ ਹੈ।
ਫਿਰ ਸੀਟ ਕਵਰ ਆ ਗਏ, ਬਹੁਤ ਹਾਈ ਕੁਆਲਿਟੀ ਦੇ ਆ ਗਏ ਬਾਈ। ਫੋਰਚੂਨਰ ਦੀ ਸੀਟ ਤੇ ਬਾਈ ਜੀ, ਚਾਹੇ ਇਹਦੀ ਤੇ ਬਾਈ ਜੀ, ਮਾ ਸੇਮ ਫੀਲਿੰਗ ਹੈ।
ਸੇਮ ਫੀਲਿੰਗ ਹੈ ਬਾਈ, ਪੱਕੀ ਗੱਲ ਆ ਓਏ।
ਠੀਕ ਹੈ, ਮੈਟ ਕਿਟ ਹੋ ਗਈ, ਡਾਊਨ ਸੀਲਿੰਗ, ਛਤਰੀ, ਮਿਊਜ਼ਿਕ ਸਿਸਟਮ, ਸਾਰੀ ਡੈਕੋਰੇਸ਼ਨ ਹੋ ਗਈ ਬਾਈ।
ਹੂੰ
ਤੁਸੀਂ ਫੋਟੋ ਭੇਜਣੀ ਆ, ਉਹਨੂੰ ਸੇਮ ਡਿਜ਼ਾਈਨ ਅਸੀਂ ਕਰਨਾ।
ਹਾਂ, ਠੀਕ ਹੈ।
ਖੁੱਲਾ ਚੈਲੰਜ ਆਪਣਾ, ਕੁਛ ਨਹੀਂ ਵੀ ਅਸੀਂ ਐਂ ਬਣਾ ਕੇ ਦੇਵਾਂਗੇ। ਜਿਹੜੀ ਵੀ ਚੀਜ਼ ਜਿਵੇਂ ਤੁਸੀਂ ਤਿਆਰ ਕਰਾਉਣੀ ਚਾਹੁੰਦੇ ਹੋ ਟਰੈਕਟਰ ਦੇ ਉੱਪਰ, ਕੋਈ ਬੰਪਰ, ਕੋਈ ਸਲੈਂਸਰ, ਕੋਈ ਛਤਰੀ, ਕੋਈ ਮਿਊਜ਼ਿਕ ਸਿਸਟਮ, ਸਾਨੂੰ ਫੋਟੋ ਭੇਜੋ ਉਹਦੀ ਤੇ ਉਹਨੂੰ ਸਾਕਾਰ ਅਸੀਂ ਕਰਾਂਗੇ।
ਹਾਂ,
ਆਹ ਬਾਈ ਆਸਟ੍ਰੇਲੀਆ ਵਾਲੇ ਦਾ, ਅਗਲਾ ਕੈਨੇਡਾ ਵਾਲੇ ਦਾ, ਉਦੋਂ ਅਗਲਾ ਵੀ ਕੈਨੇਡਾ ਦਾ ਰਹਿਬਦਾ ਬਾਈ ਦਾ ਤੁਹਾਨੂੰ।
ਠੀਕ ਹੈ। ਠੀਕ ਹੈ।
ਹਾਂ, ਤੇ ਉਦੋਂ ਗਾਹਾਂ ਵਾਲਾ ਵੀ ਬਾਈ ਕੈਨੇਡਾ ਹੀ ਭੇਜਣਾਗਾ। ਕੰਮ ਮਾਰੋ ਸਾਫ,
ਤੇ ਜੇ ਆਹ ਕੱਲਾ ਕਿਸੇ ਨੇ ਲਵਾਉਣਾ ਹੋਵੇ, ਇਹ ਤਾਂ ਬਾਹਲਾ ਮਹਿੰਗਾ ਲੱਗ ਜਾਂਦਾ।
ਕੁਛ ਵੀ ਲਵਾ ਲੈਣ ਬਾਈ।
ਇਹ ਸਾਊਂਡ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਫਿਰ ਤੁਹਾਡੇ ਵਾਲਾ?
ਸਾਊਂਡ ਆਪਣੇ ਕੋਲੇ ਬਾਈ ਮੰਨ ਕੇ ਚਲੋ 25,000 ਰੁਪਏ ਤੋਂ ਸਟਾਰਟ ਅਪ ਆਪਣੀ ਕੋਲੇ ਮਿਊਜ਼ਿਕ ਦੀ, ਤੇ 5 ਲੱਖ ਤੱਕ ਆਪਣੇ ਕੋਲੇ ਰੇਂਜ ਅਵੇਲੇਬਲ ਹੈ, ਬਾਕੀ ਕੋਈ ਲਿਮਿਟ ਨਹੀਂ ਹੈ।
ਹਾਂ ਹਾਂ, ਠੀਕ ਹੈ। ਵੀ ਇਹ ਆਪਾਂ ਕਿੰਨੇ ਕੁ ਰੁਪਈਆਂ 'ਚ ਟਰੈਕਟਰ ਤਿਆਰ ਕਰਕੇ ਦੇ ਦਾਂਗੇ?
ਤਰਸੇਮ, ਇਹਦੀ ਕੋਈ ਲਿਮਿਟ ਨਹੀਂ ਹੁੰਦੀ ਬਾਈ।
ਹਾਂ
ਤੁਸੀਂ ਐ ਮੰਨੋ ਵੀ ਲੱਖ ਕੁ ਰੁਪਏ ਤੋਂ ਸਟਾਰਟ ਹੋ ਕੇ 15-16 ਲੱਖ ਤੱਕ ਆਪਾਂ ਟਰੈਕਟਰ ਤਿਆਰ ਕੀਤੇ ਇਹ ਲਾਏ ਨੇਗੇ। ਤੁਸੀਂ ਐ ਮੰਨੋ ਪਹਿਲਾਂ ਜਿਹੜੀਆਂ ਬਾਹਰ ਗੱਡੀਆਂ ਚੱਲਦੀਆਂ ਸੀ ਨਾ ਆਪਣੀਆਂ ਵੱਡੀਆਂ ਵੱਡੀਆਂ ਰੈਂਗਲਰਾਂ, ਰੂਬੀਕੋਨਾਂ, ਉਹਨਾਂ ਦੇ ਪਾਏ ਹੁੰਦੇ ਆ, ਤੇ ਇਹ ਐ ਮੰਨ ਕੇ ਚਲੋ 5-5 ਲੱਖ ਰੁਪਏ ਦੇ ਲਾਏ ਬਣਦੇ ਆ ਉੱਧਰ।
ਹਾਂ ਹਾਂ, ਠੀਕ ਹੈ।
ਲੇਕਿਨ ਆਪਾਂ ਇੱਧਰ ਇਹ 2.5-3 ਲੱਖ ਰੁਪਏ ਦੇ ਵਿੱਚ ਤਿਆਰ ਕਰਕੇ ਟਰੈਕਟਰ ਨੂੰ ਪਾਏ ਆ, ਜਿਹੜਾ ਪ੍ਰੋਪਰ ਵਰਕਿੰਗ ਵੀ ਕਰੂਗਾ, ਇਕੱਲੀ ਲੁੱਕ ਨਹੀਂ ਹੈਗੀ ਇਹਦੀ। ਵਾਇਰਲ ਹੋਈ ਸੀ ਆਪਣੀ ਬਾਪੂ ਬਲਕੌਰ ਸਿੰਘ ਜੀ ਦੇ ਚਿੱਟੇ ਸਕਾਟ ਨਾਲ ਗੇੜੀਆਂ ਜੀਆਂ ਦਿੱਤੀਆਂ ਸੀ ਉਹਦੇ ਵਿੱਚ ਆਪਣੀ ਹਵੇਲੀ 'ਚ, ਉਹ ਵੀ ਆਪਣੇ ਕੋਲੋਂ ਰੈਡੀ ਹੋ ਕੇ ਗਿਆ।
ਹਾਂ ਹਾਂ ਹਾਂ
ਗੁਲਾਬ ਸਿੱਧੂ ਦੇ Song ਦੇ ਵਿੱਚ ਆਏ ਆ ਟਰੈਕਟਰ ਦੋ ਆਪਣੇ, ਉਹ ਵੀ ਇੱਥੋਂ ਤਿਆਰ ਹੋ ਕੇ ਗਏ ਨੇ।
ਹਾਂ
ਬਾਈ ਭਾਨੇ ਸਿੱਧੂ ਵੀ ਇੱਥੋਂ ਤਿਆਰ ਕਰਾ ਕੇ ਲਿਖਾ 911, ਜਿਹੜਾ ਹੁਣ ਕਾਫੀ ਸੋਸ਼ਲ ਮੀਡੀਆ 'ਤੇ ਵਾਇਰਲ ਹੈਗਾ।
ਹਾਂ।
ਠੀਕ ਹੈ, ਬਾਈ ਗਿੱਲਰੋਂ ਤੇ ਜਿਹੜਾ ਉਹਨੂੰ ਸਨਮਾਨਿਤ ਕੀਤਾ ਸੀਗਾ ਫਾਰਮ ਟਰੈਕ, ਉਹ ਵੀ ਇੱਥੋਂ ਹੋ ਕੇ ਗਿਆ ਹੈ।
ਹੂੰ।
ਬਾਈ ਲੱਖਾ ਸਿਧਾਣਾ ਵੀ ਆਪਣੇ ਤੋਂ 36 30 ਤਿਆਰ ਕਰਾ ਕੇ ਲੈ ਕੇ ਗਿਆ।
ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਉਸ ਜਗ੍ਹਾ ਦੇ ਉੱਪਰ ਪਹੁੰਚਿਆਂਗੇ ਜਿੱਥੇ ਕਿ ਜਿੰਨੇ ਵੀ ਗਾਇਕ ਗੀਤ ਕੱਢਦੇ ਨੇਗੇ, ਉਹਨਾਂ ਦੇ ਗੀਤਾਂ ਦੇ ਵਿੱਚ ਵੱਡੇ ਵੱਡੇ ਟਰੈਕਟਰ ਦਿਖਾਏ ਜਾਂਦੇ ਨੇਗੇ। ਉਹ ਟਰੈਕਟਰ ਕਿੱਥੋਂ ਜਾਂਦੇ ਨੇ ਤਿਆਰ ਹੋ ਕੇ, ਉਹਦੀ ਬਾਬਤ ਆਪਾਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਇਆਂਗੇ। ਅੱਜ ਆਪਾਂ ਖੜਿਆਂਗੇ ਕੋਟਭਾਰਾ ਪਿੰਡ, ਜ਼ਿਲ੍ਹਾ ਬਠਿੰਡੇ ਦੇ ਵਿੱਚ, ਬਾਈ ਕਪਤਾਨ ਮੋਡੀਫਿਕੇਸ਼ਨ ਵਾਲਿਆਂ ਦੇ ਕੋਲ।
ਬਠਿੰਡਾ।
ਬਾਈ ਕਪਤਾਨ ਖੜਾ। ਆਹ ਦੇਖੋ ਟਰੈਕਟਰ ਨੇ ਜਿਹੜੇ ਕਿੰਨੇ ਸਾਰੇ ਖੜੇ ਨੇਗੇ, ਇਹ ਇਹਨਾਂ ਨੇ ਤਿਆਰ ਕੀਤੇ ਨੇ। ਬਾਕੀ ਗੱਲਬਾਤ ਕਰਦੇ ਆਂ ਬਾਈ ਨੂੰ ਮਿਲ ਕੇ ਵੀ ਬਾਈ ਦਾ ਕੀ ਕਹਿਣਾ। ਬਾਈ ਕਪਤਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਤਰਸੇਮ। ਤੇ ਬਾਈ ਹਾਂਜੀ ਹਾਂਜੀ, ਤੁਹਾਡੇ ਦਰਸ਼ਕਾਂ ਨੂੰ ਬਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ? ਠੀਕ ਆ ਬਾਈ, ਐਂ ਦੱਸੀ ਮਾੜਾ ਜਿਹਾ ਮੋਟਾ ਵੀ ਕਿੰਨੇ ਕੁ ਟਾਈਮ ਦਾ ਕੰਮ ਆਪਣਾ?
ਕੰਮ ਬਾਈ 2017 ਦੇ ਵਿੱਚ ਆਏ ਸੀ ਆਪਾਂ ਇਹ ਫੀਲਡ ਦੇ ਵਿੱਚ ਬਾਈ।
ਹਾਂ, ਇੰਨੀ ਤਰੱਕੀ ਯਾਰ ਇੰਨੀ ਜਲਦੀ, ਕੀ ਕਾਰਨ?
ਤੇ ਨਹੀਂ ਜਲਦੀ ਤਾਂ ਬਸ ਐਂ ਤਰਸੇਮ, ਬਸ ਪਰਮਾਤਮਾ ਨੇ ਸਾਥ ਦਿੱਤਾ ਜਿਵੇਂ ਕਹਿੰਦੇ ਹੁੰਦੇ ਆ, ਤੇ ਬਾਕੀ ਸਾਡੇ ਬਲੱਡ ਦੇ ਵਿੱਚ ਹੀ ਸੀਗੀਆਂ ਇਹ ਚੀਜ਼ਾਂ ਹਨਾ ਪਹਿਲਾਂ ਤੋਂ।
ਬਾਕੀ ਟਿੱਬਿਆਂ ਦੇ ਵਿੱਚ ਬਹਿ ਕੇ ਤਰੱਕੀ ਕਰੀ ਆ ਭਰਾਵਾ।
ਮੇਰੇ ਫਾਦਰ ਸਾਹਿਬ ਇਸੇ ਲਾਈਨ ਦੇ ਵਿੱਚ ਸੀ। ਟਿੱਬਿਆਂ ਦੇ ਬਈ ਪਹਿਲਾਂ ਅਸਲ ਦੇ ਵਿੱਚ ਆਪਣਾ ਕੰਮ ਸ਼ਹਿਰ 'ਚ ਸੀਗਾ ਬਈ ਤਰਸੇਮ, ਆਪਾਂ ਤਲਵੰਡੀ ਸਾਬੋ ਕੰਮ ਕੀਤਾ ਸੀ।
ਹਾਂ ਹਾਂ
ਲੇਕਿਨ ਬਸ ਉਦੋਂ ਬਾਅਦ ਮਨ ਦੇ ਵਿੱਚ ਇਹੀ ਗੱਲ ਆ ਗਈ, ਜਿਵੇਂ ਬਾਈ ਮੂਸੇ ਵਾਲਾ ਹਨਾ ਉੱਥੇ ਜਾ ਕੇ ਬਹਿ ਗਿਆ ਸੀ, ਤਾਂ ਚੱਲ ਮੈਂ ਕਿਹਾ ਯਾਰ ਜਦੋਂ ਕਰਨਾ ਹੀ ਹੈ ਕੰਮ ਤੇ ਪਿੰਡ ਜਾ ਕੇ ਕਿਉਂ ਨਾ ਕਰੀਏ, ਪਿੰਡ ਦਾ ਨਾਂ ਚੱਲੂਗਾ ਨਾਲ।
ਹਾਂ ਹਾਂ
ਤਾਂ ਆਪਾਂ ਪਿੰਡ 'ਚ ਬਹਿ ਕੇ ਆ ਕੇ ਕੰਮ ਨੂੰ ਸਟਾਰਟ ਕੀਤਾ ਸੀ ਬਾਈ।
ਸਹੀ ਗੱਲ ਆ। ਵਾਕਈ ਨਾਮ ਚੱਲਦਾ ਵੀ ਕਪਤਾਨ ਮੋਡੀਫਿਕੇਸ਼ਨ ਵਾਲਾ। ਬਾਈ ਹੁਣ ਟਰੈਕਟਰਾਂ ਬਾਰੇ ਦੱਸ ਵੀ ਇਹ ਆਪਾਂ ਕਿੰਨੇ ਕੁ ਰੁਪਈਆਂ 'ਚ ਟਰੈਕਟਰ ਤਿਆਰ ਕਰਕੇ ਦੇ ਦਾਂਗੇ?
ਬਾਕੀ ਪਰਮਾਤਮਾ ਤਰਸੇਮ, ਇਹਦੀ ਕੋਈ ਲਿਮਟ ਨਹੀਂ ਹੁੰਦੀ ਬਾਈ।
ਹਾਂ,
ਤੁਸੀਂ ਐ ਮੰਨੋ ਵੀ ਲੱਖ ਕੁ ਰੁਪਏ ਤੋਂ ਸਟਾਰਟ ਹੋ ਕੇ 15-16 ਲੱਖ ਤੱਕ ਆਪਾਂ ਟਰੈਕਟਰ ਤਿਆਰ ਕੀਤੇ ਹੋਏ ਨੇ।
ਆਹ ਟਰੈਕਟਰ ਤੁਹਾਡਾ ਆਪਣਾ ਜਾਂ ਕਿਵੇਂ ਆ?
ਇਹ ਮੇਰਾ ਆਪਦਾ ਖੁਦ ਹੈ ਜੀ।
ਠੀਕ ਹੈ।
ਇਹ ਆਪਾਂ ਬਾਈ ਮੂਸੇ ਵਾਲੇ ਨੂੰ ਡੈਡੀਕੇਟ ਕੀਤਾ ਸੀ ਟਰੈਕਟਰ।
ਅੱਛਾ, ਫੋਟੋਆਂ ਹੀ ਮੂਸੇ ਵਾਲੇ ਦੇ ਲੱਗੇ ਹੋਏ ਨਾ।
ਹਾਂ, ਇਹਦਾ ਬਾਈ ਵਾਸਤੇ, ਕਿਉਂਕਿ ਆਪਾਂ ਬਾਈ ਨੂੰ ਹੀ ਆਪਦਾ ਆਈਡੀਅਲ ਮੰਨਦੇ ਆ।
ਅੱਛਾ,
ਉਹਨਾਂ ਨੂੰ ਆਈਡੀਅਲ ਮੰਨ ਕੇ ਅਸੀਂ ਪਿੰਡ 'ਚ ਬੈਠੇ ਸੀ ਆ ਕੇ, ਉਹਨਾਂ ਨੂੰ ਆਈਡੀਅਲ ਮੰਨ ਕੇ ਆਪਾਂ ਇਹ ਕੰਮ ਨੂੰ ਸ਼ੁਰੂ ਕੀਤਾ, ਸ਼ਿੱਦਤ ਨਾਲ ਕੀਤਾ ਬਾਈ।
ਹਾਂ, ਹੂੰ
ਸਾਡੀ ਲਾਈਨ ਦੇ ਵਿੱਚ ਜਿਹੜੇ ਕਿੰਗ ਕਹਾਉਂਦੇ ਸੀ ਅੱਜ ਤੋਂ 20 ਸਾਲ ਪਹਿਲਾਂ, ਤੇ ਉਹ ਬੰਦਿਆਂ ਦੇ ਆਪਾਂ ਜਿਵੇਂ ਕਹਿੰਦੇ ਹੁੰਦੇ ਚਲੋ ਬੀਟ ਤਾਂ ਆਪਾਂ ਕਹਿੰਦੇ ਨਹੀਂ ਹੁੰਦੇ, ਲੇਕਿਨ ਲੈਵਲ 'ਚ ਚਲੇ ਗਏ ਆਪਾਂ ਬਾਈ ਕੰਮ ਦੇ ਵਿੱਚ।
ਹੂੰ ਹਾਂ, ਠੀਕ ਹੈ। ਹੁਣ ਬਾਈ ਐਂ ਦੱਸੀ ਚੱਲ ਇਹਦਾ ਨਾਲ ਨਾਲ ਵੀ ਆਪਾਂ ਲਾ ਲਾ ਕੀ ਰਹੇ ਇਹਨਾਂ ਦੇ, ਕਿਹੜੀ ਚੀਜ਼ ਆਪਾਂ ਲਾਉਂਦੇ ਆਂਗੇ, ਕਿਹੜੀ ਕੰਪਨੀ ਲਾ ਕੇ ਦਿੰਦੀ, ਉਹ ਤਾਂ ਆਪਾਂ ਨੇ ਦੱਸਣੀ ਨਹੀਂ।
ਬਾਈ A to Z ਟਰੈਕਟਰ ਦੇ ਉੱਪਰ ਤੁਸੀਂ ਚਲੋ ਜਿਹੜੇ ਖੜੇ ਆ ਉਹਨਾਂ ਬਾਰੇ ਦੱਸ ਦਿੰਨੇ ਆ, ਠੀਕ ਹੈ।
ਹਾਂ ਹਾਂ,
ਤੁਸੀਂ ਮੈਂ ਬਾਈ ਨੂੰ ਕਹੂੰਗਾ ਇੱਧਰ ਮਾੜਾ ਜਿਹਾ ਮਾਰੀ ਕੈਮਰਾ ਬਾਈ।
ਆ ਲੈ ਬਾਈ।
ਇਹ ਸਪਿਨਰ ਵਗੈਰਾ ਆ ਗਏ ਬਾਈ ਟਾਇਰਾਂ ਦੇ ਵਿੱਚ, ਠੀਕ ਹੈ।
ਹਾਂ
ਆਹ ਨਵਾਂ ਟਰੈਕਟਰ ਹੈ ਬਿਲਕੁਲ।
ਬਾਈ, ਜਿਵੇਂ ਇਹ ਚਮਕੀ ਜਾਂਦਾ, ਹੁਣ ਇਹਨੂੰ ਜ਼ਹਿਰ ਵਗੈਰਾ ਤਾਂ ਨਹੀਂ ਲੱਗਦੀ?
ਇਹ ਸਟੀਲ ਦੇ ਵਿੱਚ ਆ ਬਾਈ, ਲਾਈਫ ਟਾਈਮ ਜਰਨੀ ਪੈਂਦੀ ਇਹਨੂੰ, ਗਰੰਟੀ ਆਪਣੀ।
ਐਂ ਹੀ ਘੁੰਮਣਗੇ। ਠੀਕ ਹੈ।
ਆਹ ਹੈਗਾ ਜਿਵੇਂ ਨੇਮ ਪਲੇਟ ਜਗਦੀ ਹੈ ਇਹਦੇ ਵਿੱਚ ਨਾ, ਸਟੀਲ ਡੰਡੇ ਆ ਗਏ ਆਪਣੇ।
ਹੂੰ, ਠੀਕ ਹੈ,
ਫਿਰ ਸੀਟ ਕਵਰ ਆ ਗਏ, ਬਹੁਤ ਹਾਈ ਕੁਆਲਿਟੀ ਦੇ ਆ ਗਏ ਬਾਈ। ਫੋਰਚੂਨਰ ਦੀ ਸੀਟ ਤੇ ਬਾਈ ਜੀ, ਚਾਹੇ ਇਹਦੀ ਤੇ ਬਾਈ ਜੀ, ਮਾ ਸੇਮ ਫੀਲਿੰਗ ਹੈ, ਠੀਕ ਹੈ।
ਸੇਮ ਫੀਲਿੰਗ ਹੈ ਬਾਈ, ਪੱਕੀ ਗੱਲ ਆ ਓਏ।
ਮੈਟ ਕਿਟ ਹੋ ਗਈ, ਡਾਊਨ ਸੀਲਿੰਗ, ਛਤਰੀ, ਮਿਊਜ਼ਿਕ ਸਿਸਟਮ, ਸਾਰੀ ਡੈਕੋਰੇਸ਼ਨ ਹੋ ਗਈ ਬਾਈ।
ਹੂੰ, ਇੱਕ ਬਈ ਇਹਦੀ ਆਹ ਖਾਸੀਅਤ ਦੱਸ ਕੇ ਜਾ ਸਾਊਂਡ ਸਿਸਟਮ ਦੀ ਤੇ ਜਿਹੜੀਆਂ LEDਆਂ ਵਿੱਚ ਲੱਗੀਆਂ ਹੁੰਦੀਆਂ ਨੇਗੀਆਂ, ਵੀ ਇਹ ਕਿਵੇਂ ਆਪਾਂ ਜਿਵੇਂ ਆਹ ਤੁਸੀਂ ਆ ਲਿਖਿਆ ਹੋਇਆ ਵੀ ਆਪਣਾ ਕੋਈ ਕੁਝ ਵੀ ਕਰਾ ਸਕਦਾ ਇਹ 'ਚ।
ਹਾਂਜੀ ਹਾਂਜੀ, ਦੱਸੋ। ਕੁਛ ਵੀ ਬਾਈ ਜੀ, ਤੁਸੀਂ ਫੋਟੋ ਭੇਜਣੀ ਆ, ਉਹਨੂੰ ਸੇਮ ਡਿਜ਼ਾਈਨ ਅਸੀਂ ਕਰਨਾ।
ਹਾਂ, ਠੀਕ ਹੈ।
ਖੁੱਲਾ ਚੈਲੰਜ ਆਪਣਾ, ਕੁਛ ਨਹੀਂ ਵੀ ਅਸੀਂ ਐਂ ਬਣਾ ਕੇ ਦੇਵਾਂਗੇ। ਜਿਹੜੀ ਵੀ ਚੀਜ਼ ਜਿਵੇਂ ਤੁਸੀਂ ਤਿਆਰ ਕਰਾਉਣੀ ਚਾਹੁੰਦੇ ਹੋ ਟਰੈਕਟਰ ਦੇ ਉੱਪਰ, ਕੋਈ ਬੰਪਰ, ਕੋਈ ਸਲੈਂਸਰ, ਕੋਈ ਛਤਰੀ, ਕੋਈ ਮਿਊਜ਼ਿਕ ਸਿਸਟਮ, ਸਾਨੂੰ ਫੋਟੋ ਭੇਜੋ ਉਹਦੀ ਤੇ ਉਹਨੂੰ ਸਾਕਾਰ ਅਸੀਂ ਕਰਾਂਗੇ।
ਹਾਂ, ਠੀਕ ਹੈ।
ਕੋਈ ਚੀਜ਼ ਤੋਂ ਨਾ ਨਹੀਂ ਸਾਡੀ।
ਬਾਈ ਟਰੈਕਟਰ ਕਿਹੜੇ ਕਿਹੜੇ ਮੁਲਕਾਂ 'ਚ ਭੇਜ ਰਹੋਗੇ? ਭੇਜੇ ਵੀ ਨੇ?
ਟਰੈਕਟਰ ਤਾਂ ਬਾਈ ਉਹ ਮੰਨ ਲਓ ਆਹ ਸਾਰੇ ਬਾਹਰਲੀ ਆ ਬਾਈ, ਇਹਨੂੰ ਛੱਡ ਦਿਓ ਆਪਣੇ ਨੂੰ।
ਇਹਨੂੰ ਛੱਡ ਕੇ।
ਆਹ ਬਾਈ ਆਸਟ੍ਰੇਲੀਆ ਵਾਲੇ ਦਾ, ਅਗਲਾ ਕੈਨੇਡਾ ਵਾਲੇ ਦਾ, ਉਦੋਂ ਅਗਲਾ ਵੀ ਕੈਨੇਡਾ ਦਾ ਰਹਿਬਦਾ ਬਾਈ ਦਾ ਤੁਹਾਨੂੰ।
ਠੀਕ ਹੈ। ਹੂੰ, ਠੀਕ ਹੈ,
ਹਾਂ, ਤੇ ਉਦੋਂ ਗਾਹਾਂ ਵਾਲਾ ਵੀ ਬਾਈ ਕੈਨੇਡਾ ਹੀ ਭੇਜਣਾਗਾ।
ਠੀਕ ਹੈ।
ਤੇ ਆਪਣੇ ਟਰੈਕਟਰ ਵਰਕਸ਼ਾਪ 'ਚ ਉੱਧਰ ਮਤਲਬ ਵਰਕ ਕੰਮ ਹੋਈ ਜਾਂਦਾ, ਮਕੈਨੀਕਲ ਕੰਮ ਹੋਈ ਜਾਂਦਾ, ਉਹ ਵੀ ਕੈਨੇਡਾ ਜਾਣਾ
ਤੇ ਜਿਹੜੇ ਇਹ ਭਰਾ ਨੇ ਉੱਥੇ ਬੈਠ ਕੇ ਕਰਾ ਰਹੇ ਨੇ ਤਿਆਰ ਹੈ?
ਬਾਈ। ਸਾਰੇ ਉੱਥੇ ਬੈਠੇ ਨੇ, ਇੱਕ ਵੀ ਬੰਦਾ ਇੱਥੇ ਨਹੀਂ ਆਇਆ ਆਪਣੇ ਕੋਲੇ।
ਅੱਛਾ,
ਹਾਂ, ਸਾਰੇ ਉੱਥੇ ਬੈਠ ਕੇ, ਸਾਰਿਆਂ ਨੇ ਉੱਥੇ ਬੈਠੇ ਨੇ ਕੰਮ ਕਰਾਇਆ। ਤੇ ਇਹਦੀ ਲੁੱਕ ਕੰਮ ਦੀ ਤੇ ਕੁਆਲਿਟੀ ਤੁਸੀਂ ਅੱਖੀਂ ਦੇਖ ਸਕਦੇ ਹੋ ਹਨਾ ਵੀ ਕਿਵੇਂ ਦੀ ਆ ਰਹੀ ਹੈਗੀ
ਹਾਂ, ਮੋਡੀਫਿਕੇਸ਼ਨ ਜਿੰਨੀ ਮਰਜ਼ੀ ਮਹਿੰਗੀ ਕਰਵਾ ਲਿਆ,
ਬਾਈ। ਮੈਂ ਕਿਹਾ ਚਾਹੇ ਸੋਨੇ ਦੀ ਚੁੰਝ ਲਵਾ ਲਾ ਟਰੈਕਟਰ ਤੇ, ਉਹ ਲਾ ਕੇ ਦੇ ਦਿਆਂਗੇ, ਉਹ ਲਾ ਕੇ ਦੇ ਦਾਂਗੇ।
ਉਹ ਲਾ ਕੇ ਦੇ ਦੋਗੇ। ਲੈ ਬਾਈ, ਹੋਰ ਆਹ ਤਾਂ ਆਮ ਜੀ ਚੀਜ਼ਾਂ ਨੇ ਜਿਹੜੇ ਹਾਰਨ ਵਗੈਰਾ ਨੇ ਨਾ। ਬਾਕੀ ਆਹ ਚੀਜ਼ ਬਾਰੇ ਦੱਸੀ ਬਾਈ, ਜਿਵੇਂ ਆਹ ਚੀਜ਼ ਤੁਸੀਂ ਲਾਈ, ਇਹਦੇ ਨਾਲ ਕੋਈ ਪਾਣੀ ਵਗੈਰਾ ਨਾਲ ਇਹ ਗਲਦਾ ਤਾਂ ਨਹੀਂ ਜਾਂ ਕਿਵੇਂ?
ਹਾਂ, ਬਸ ਕੁਛ ਨਹੀਂ, ਕੁਛ ਨਹੀਂ ਬਾਈ। ਇਹ ਤਾਂ ਪਹਿਲਾਂ ਗੱਡੀਆਂ ਦੇ ਵਿੱਚ ਹੁੰਦਾ ਸੀਗਾ, ਜੀਪਾਂ ਦੇ ਵਿੱਚ ਆਉਂਦਾ ਹੁੰਦਾ ਸੀਗਾ ਮੈਟ, ਉਸ ਤਰੀਕੇ ਦੀ ਹੈ ਵੀ ਗਿੱਲਾ ਕੱਪੜਾ ਮਾਰੋ ਤੇ ਸੁੱਕਾ ਮਾਰੋ ਸਾਫ਼।
ਹਾਂ, ਤੇ ਜੇ ਆਹ ਕੱਲਾ ਕਿਸੇ ਨੇ ਲਵਾਉਣਾ ਹੋਵੇ, ਇਹ ਤਾਂ ਬਾਹਲਾ ਮਹਿੰਗਾ ਲੱਗ ਜਾਂਦਾ।
ਕੁਛ ਵੀ ਲਵਾ ਲੈਣ ਬਾਈ।
ਇਹ ਸਾਊਂਡ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਫਿਰ ਉੱਡੇ ਵਾਲਾ?
ਸਾਊਂਡ ਆਪਣੇ ਕੋਲੇ ਬਈ ਮੰਨ ਕੇ ਚਲੋ 25,000 ਰੁਪਏ ਤੋਂ ਸਟਾਰਟ ਅਪ ਆਪਣੀ ਕੋਲੇ ਮਿਊਜ਼ਿਕ ਦੀ, ਤੇ 5 ਲੱਖ ਤੱਕ ਆਪਣੇ ਕੋਲੇ ਰੇਂਜ ਅਵੇਲੇਬਲ ਹੈ।
ਹਾਂ ਹਾਂ, ਠੀਕ ਹੈ, ਕੋਈ ਲਿਮਟ ਨਹੀਂ।
ਬਾਕੀ ਕੋਈ ਲਿਮਟ ਨਹੀਂ ਹੈਗੀ। ਹਾਂਜੀ,
ਸਮਾਨ ਯਾਨੀ ਕਿ ਜੋ ਵੀ ਹੈਗਾ ਤੁਸੀਂ ਆਪਦੇ ਕੋਲ ਹੀ ਲਾਉਣੇ ਹੋ, ਕੋਈ ਲਿਆ ਕੇ ਤਾਂ ਨਹੀਂ ਦਿੰਦਾ?
ਨਾ ਨਾ, ਆਪਦੇ ਕੋਲੋਂ ਲਾਵਾਂਗੇ ਤੇ ਓਰੀਜਨਲ ਲਾ ਕੇ ਦੇਵਾਂਗੇ ਬਾਈ।
ਹਾਂ,
ਜਿਹਨੂੰ ਹਲਕਾ ਜਾਂ ਹਲਕੀ ਕੁਆਲਿਟੀ ਚਾਹੀਦੀ ਹੈ, ਉਹ ਬੰਦਾ ਆਪਣੇ ਕੋਲੇ ਅਪਰੋਚ ਹੀ ਨਾ ਕਰੇ।
ਅੱਛਾ, ਇੱਕ ਬਾਈ ਇੱਧਰ ਲਿਆਈ ਮੋਬਾਈਲ, ਆਹ ਦਿਖਾ ਮਾੜਾ ਜਿਹਾ, ਆਹ ਚੀਜ਼ ਬਾਰੇ ਦੱਸ ਬਾਈ।
ਹਾਂ, ਇਹ ਲਾਏ ਨੇ ਬਾਈ।
ਅਲਾਏ, ਹਾਂ
ਹਾਂ, ਇਹ ਲਾਏ ਨੇਗੇ। ਤੁਸੀਂ ਐ ਮੰਨੋ, ਪਹਿਲਾਂ ਜਿਹੜੀਆਂ ਬਾਹਰ ਗੱਡੀਆਂ ਚੱਲਦੀਆਂ ਸੀ ਨਾ ਆਪਣੀਆਂ ਵੱਡੀਆਂ ਵੱਡੀਆਂ ਰੈਂਗਲਰਾਂ, ਰੂਬੀਕੋਨਾਂ, ਉਹਨਾਂ ਦੇ ਪਾਏ ਹੁੰਦੇ ਆ, ਤੇ ਇਹ ਐ ਮੰਨ ਕੇ ਚਲੋ 5-5 ਲੱਖ ਰੁਪਏ ਦੇ ਲਾਏ ਬਣਦੇ ਆ ਉੱਧਰ।
ਹਾਂ ਹਾਂ, ਠੀਕ ਹੈ
ਲੇਕਿਨ ਆਪਾਂ ਇੱਧਰ ਇਹ 2.5-3 ਲੱਖ ਰੁਪਏ ਦੇ ਵਿੱਚ ਤਿਆਰ ਕਰਕੇ ਟਰੈਕਟਰ ਨੂੰ ਪਾਏ ਆ, ਜਿਹੜਾ ਪ੍ਰੋਪਰ ਵਰਕਿੰਗ ਵੀ ਕਰੂਗਾ, ਇਕੱਲੀ ਲੁੱਕ ਨਹੀਂ ਹੈਗੀ ਇਹਦੀ।
ਠੀਕ ਹੈ।
ਹਾਂ।
ਬਾਕੀ ਆਹ ਬੰਪਰ ਬਾਰੇ ਦੱਸ ਬਈ ਯਾਰ, ਜਿਹੜਾ ਆਹ ਬੰਪਰ ਹੈਗਾ ਇਹ ਮੈਂ ਵੱਡਾ ਛੋਟਾ ਕਿੰਨੇ ਕੁ ਰੁਪਈਆਂ ਦਾ ਹੋਊਗਾ ਇਹ ਵੀ ਫਿਰ?
ਬਾਈ, ਇਹਦੀ ਕੋਈ ਪੈਸਿਆਂ ਦਾ ਕੋਈ ਹਿਸਾਬ ਨਹੀਂਗਾ, ਕੋਈ ਹਿਸਾਬ ਨਹੀਂ।
ਪੈਸਿਆਂ ਦਾ ਕੋਈ ਹਿਸਾਬ ਨਹੀਂ ਰੱਖਦੇ,
ਤਾਂ ਕਿੱਲਵਾਂ ਦੇ ਹਿਸਾਬ ਨਾਲ ਬਣਦਾ, ਲੋਹੇ ਦੇ ਵਿੱਚ, ਸਟੀਲ ਦੇ ਵਿੱਚ ਬਣਾਉਣਾ ਤਾਂ ਲਗਭਗ ਆਹ ਬੰਪਰ ਬਣਿਆ ਹੋਇਆ 50,000 ਰੁਪਏ ਦਾ ਬੰਪਰ ਆ ਬਾਈ।
ਇਹ ਤਾਂ ਯਾਰ ਆਪਣੀ ਜੇਬ ਤੇ ਡਿਪੈਂਡ ਹੈ।
ਜੇਬ ਤੇ ਡਿਪੈਂਡ ਆ ਜਿਹੋ ਜਿਹਾ ਤੁਸੀਂ ਕੰਮ ਕਰਾਉਣਾ ਬਾਈ।
ਸਹੀ ਹੈ। ਜਿਵੇਂ ਦੋਸਤੋ ਮੈਂ ਤੁਹਾਨੂੰ ਗੱਲ ਦੱਸਤੀ ਨਾ ਵੀ ਗੀਤਾਂ ਦੇ ਵਿੱਚ ਜਿਹੜੇ ਟਰੈਕਟਰ ਆਉਂਦੇ ਨੇ ਬਾਈ ਕੋਲੋਂ ਤਿਆਰ ਹੋ ਕੇ ਜਾਂਦੇ ਨੇਗੇ।
ਹਾਂ,
ਇਦੋਂ ਪਹਿਲਾਂ ਬਾਈ ਕਿੰਨੇ ਗੀਤਾਂ 'ਚ ਆ ਗਏ ਆਪਣੇ ਟਰੈਕਟਰ?
ਟਰੈਕਟਰ ਕਈ ਸੌਂਗਾਂ 'ਚ ਆ ਗਏ ਬਾਈ। ਇੱਕ ਤੁਸੀਂ ਵਾਇਰਲ ਹੋਈ ਸੀ ਆਪਣੀ ਬਾਪੂ ਬਲਕੌਰ ਸਿੰਘ ਜੀ ਦੇ ਚਿੱਟੇ ਸਕਾਟ ਨਾਲ ਗੇੜੀਆਂ ਜੀਆਂ ਦਿੱਤੀਆਂ ਸੀ ਉਹਦੇ ਵਿੱਚ ਆਪਣੀ ਹਵੇਲੀ 'ਚ, ਉਹ ਵੀ ਆਪਣੇ ਕੋਲੋਂ ਰੈਡੀ ਹੋ ਕੇ ਗਿਆ।
ਹਾਂ ਹਾਂ ਹਾਂ
ਗੁਲਾਬ ਸਿੱਧੂ ਦੇ Song ਦੇ ਵਿੱਚ ਆਏ ਆ ਟਰੈਕਟਰ ਦੋ ਆਪਣੇ, ਉਹ ਵੀ ਇੱਥੋਂ ਤਿਆਰ ਹੋ ਕੇ ਗਏ ਨੇ।
ਹਾਂ
ਬਾਈ ਭਾਨੇ ਸਿੱਧੂ ਵੀ ਇੱਥੋਂ ਤਿਆਰ ਕਰਾ ਕੇ ਲਿਆ 911, ਜਿਹੜਾ ਹੁਣ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੈਗਾ।
ਹਾਂ,
ਠੀਕ ਹੈ। ਬਾਈ ਗਿੱਲਰੋਂ ਤੇ ਜਿਹੜਾ ਉਹਨੂੰ ਸਨਮਾਨਿਤ ਕੀਤਾ ਸੀਗਾ ਫਾਰਮ ਟਰੈਕ, ਉਹ ਵੀ ਇੱਥੋਂ ਹੋ ਕੇ ਗਿਆ ਹੈ।
ਹੂੰ,
ਬਾਈ ਲੱਖਾ ਸਿਧਾਣਾ ਵੀ ਆਪਣੇ ਤੋਂ 3630 ਤਿਆਰ ਕਰਾ ਕੇ ਲੈ ਕੇ ਗਿਆ। ਤੇ ਹੋਰ ਬਹੁਤ ਬਾਈ ਯਾਦ ਨਹੀਂ ਹਨਾ। ਇੱਕ ਜਿਹੜਾ ਮੁੰਡਾ ਨੀਸ਼ੂ ਦੇਸ਼ਵਾਲ, ਜਿਹਦੀ ਡੈਥ ਹੋ ਗਈ, ਹਰਿਆਣੇ ਦੇ ਵਿੱਚ ਸਟੰਟ ਕਰਦਾ ਸੀਗਾ, 855 ਦਾ ਜੌਂਡੀਅਰ ਟਰੈਕਟਰ ਸੀ, ਉਹ ਬਾਈ ਦਾ ਜੌਂਡੀਅਰ ਟਰੈਕਟਰ ਵੀ ਆਪਣੇ ਕੋਲੇ ਬੁੱਕ ਸੀਗਾ।
ਹਾਂ ਹਾਂ, ਠੀਕ ਹੈ
ਕਿਉਂਕਿ ਆਪਣੇ ਕੋਲੇ ਸਾਰਾ ਕੰਮ ਹੁੰਦਾ ਬਾਈ ਉਹ ਬੁਕਿੰਗ ਤੇ ਹੁੰਦਾ। ਮਿਨੀਮਮ 2 ਤੋਂ 3 ਮਹੀਨੇ ਬਾਅਦ ਤਾਂ ਬੰਦੇ ਦਾ ਨੰਬਰ ਆਉਂਦਾ ਬੁਕਿੰਗ ਤੇ। ਆਹ ਟਰੈਕਟਰ ਜਿਹੜੇ ਖੜਿਆਏ ਨਹੀਂ ਹੈਗੇ ਵੀ ਤੁਸੀਂ ਆ ਗਏ ਤੇ ਅੱਜ ਖੜਾ ਕੇ, ਇਹ ਬੁੱਕ ਨੇ।
ਠੀਕ ਹੈ।
ਤੇ ਇਹ ਤੋਂ ਬਾਅਦ ਵੀ ਆਪਣੇ ਕੋਲੇ ਘੱਟੋ ਘੱਟ 25 ਤੋਂ 30 ਟਰੈਕਟਰ ਬੁੱਕ ਨੇਗੇ।
ਕਿੰਨੇ ਦਿਨਾਂ ਬਾਅਦ ਫਿਰ, ਮਹੀਨਿਆਂ ਬਾਅਦ ਆਪਾਂ ਅਗਲੇ ਨੂੰ ਟਰੈਕਟਰ ਦੇ ਦੇਣ ਵੀ ਆ ਚੱਕ ਬਾਈ?
ਜਿਹੋ ਜਿਹਾ ਕੰਮ ਆ ਬਾਈ।
ਠੀਕ ਹੈ
ਹਾਂ, ਥੋੜਾ ਕੰਮ ਹੈ 10 ਦਿਨਾਂ 'ਚ ਵੀ ਹੋ ਜਾਊਗਾ, ਜ਼ਿਆਦਾ ਕੰਮ ਹੈ 6 ਮਹੀਨਿਆਂ ਤੱਕ ਵੀ ਲੱਗ ਜਾਂਦੇ ਹੁੰਦੇ ਨੇ। ਇਹੋ ਜਿਹੇ ਟਰੈਕਟਰ ਵੀ।
ਠੀਕ ਹੈ।
ਹੁਣ ਆਹ ਟਰੈਕਟਰ ਸਾਰਾ ਤਿਆਰ ਕੀਤਾ ਬਾਈ, 2007 ਮਾਡਲ ਹੈ ਇਹ, 13 ਦੇ ਟਾਇਰਾਂ 'ਚ ਆਉਂਦਾ ਸੀਗਾ, ਸੈਂਟਰ ਗੇਅਰ ਆਉਂਦਾ ਸੀਗਾ।
ਹੂੰ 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 ਹੂੰ,
ਠੀਕ ਹੈ। ਹੁਣ ਇਹਦੀ ਨਾਲੇ ਤਾਂ ਆਪਾਂ ਹਾਰਸ ਪਾਵਰ 60 ਹਾਰਸ ਪਾਵਰ ਕਰਤਾ, ਸਾਰੀਆਂ ਹੁਣ ਦੀਆਂ ਟੈਕਨੋਲੋਜੀਆਂ ਨੇ, ਡਬਲ ਪੰਪ ਕਰਤਾ।
ਹਾਂ,
ਠੀਕ ਹੈ। ਡਬਲ ਜੈਕ ਵਾਲਾ ਆਪਾਂ ਓਰੀਜਨਲ, ਮੈਂ ਕਿਹਾ ਸਾਰਾ ਸਾਈਡ ਗੇਅਰ 3 ਸਪੀਡ ਆ ਖੜਾ ਯਾਰ, ਜਿਹੜਾ 22 ਮਾਡਲ 23 ਮਾਡਲ ਆ, ਸਾਰੇ ਫਿਊਚਰ ਇਹਦੇ ਵਿੱਚ ਨੇ।
ਮਾਡਲ ਹੀ ਨਵਾਂ ਕਰਤਾ। ਹੂੰ, ਠੀਕ ਹੈ। ਆਹ ਤਾਂ ਜਿਵੇਂ ਆ ਬੰਦੇ ਦੀ ਜੇਬ ਤੇ ਡਿਪੈਂਡ ਕਰਦਾ। ਆਹ ਦੇਖੋ, ਇਹ ਚੀਜ਼ਾਂ ਸਟੀਲ ਦੀਆਂ ਨੇ, ਸਟੀਲ ਦੀਆਂ ਨੇ, ਲੋਹੇ ਦੀਆਂ ਲਗਾ ਦੋਗੇ ਤਾਂ ਉਹੀ ਦੀ ਉਹਦੀ ਬਣ ਜੂਗੀ ਨਾ।
ਹਾਂ, ਇਹ ਸਟੀਲ ਦੇ ਵਿੱਚ ਆ ਬਾਈ। ਹਾਂ, ਕੀਮਤ ਬਣ ਜੂਗੀ। ਹਾਂ
ਸਹੀ ਗੱਲ ਆ, ਇਹ ਚੰਗੀ ਗੱਲ ਆ। ਬਾਕੀ ਇਹ ਤਾਂ ਨਹੀਂ ਗਲਦੀਆਂ।
ਹਾਂ,
ਬਾਕੀ ਕੋਈ ਕਿਹੜੀ ਚੀਜ਼ ਦੀ ਗਾਰੰਟੀ ਦਿੰਨਾਗਾ, ਕਿੰਨੇ ਟਾਈਮ ਦੀ?
ਹਰ ਇੱਕ ਚੀਜ਼ ਦੀ ਬਾਈ।
ਜਦੋਂ ਟਰੈਕਟਰ ਤਿਆਰ ਕਰਾ ਲਿਆ ਵੀ ਆਹ ਚੀਜ਼ ਤਾਂ ਇੰਨਾ ਸਮਾਂ ਖਰਾਬ ਹੀ ਨਹੀਂ ਹੁੰਦੀ ਹੈਗੀ।
ਜਿਹੇ ਜਿਹਾ ਬਾਈ ਜਿਹੜੀ ਚੀਜ਼ ਤੈਨੂੰ ਲਾਤੀ, ਠੀਕ ਹੈ, ਬਾਕੀ ਤਾਂ ਤੇਰੇ ਕੇਅਰ ਤੇ ਡਿਪੈਂਡ ਹੈ ਵੀ ਕੇਅਰ ਕਿੰਨੀ ਕੁ ਕਰਦਾ।
ਹਾਂ ਹਾਂ,
ਜਿੰਨਾ ਚਿਰ ਟਰੈਕਟਰ ਰੱਖੇਗਾ ਉਨੇ ਚਿਰ ਦੀ ਗਾਰੰਟੀ ਹੁੰਦੀ ਹੈ ਸਾਡੀ ਹਰੇਕ ਸਮਾਨ ਦੀ, ਐਂ ਮੰਨ ਲਾ।
ਠੀਕ ਹੈ।
ਜੇ ਕੇਅਰ ਨਹੀਂ ਕਰਨੀ ਤਾਂ ਚਾਹੇ ਬਾਈ ਕੱਲ ਨੂੰ ਲਿਜਾ ਕੇ ਖਿਲਾਰ ਦਿਓ, ਉਹ ਅਗਲੇ ਦੀ ਡਿਪੈਂਡ ਹੈ ਹਨਾ।
ਹੂੰ, ਜਿਵੇਂ ਆਹ ਤੁਸੀਂ ਆਪਣੇ ਤਿਆਰ ਕੀਤੇ ਹੋਏ ਨੇ, ਇਹ ਕਿੰਨੀਆਂ ਕੁ ਮਜ਼ਬੂਤ ਨੇ ਆ ਜਾਲੀਆਂ ਜਿਹੜੀਆਂ ਆਪਾਂ ਮੂਹਰੇ ਲਗਾਉਂਦੇ ਹੁੰਦੇ ਆਂਗੇ, ਉਹ ਪਈਆਂ ਨੇ?
ਇਹ ਜਾਲੀਆਂ ਤਾਂ ਤੁਸੀਂ ਐ ਮੰਨ ਕੇ ਚੱਲ ਬਾਈ, 2 ਕੁਇੰਟਲ ਦਾ ਬੰਦਾ ਲਿਆ, ਉਹਦੇ ਉੱਤੇ ਚੜਾ ਦਿਆਂਗੇ।
ਹਾਂ, 2 ਕੁਇੰਟਲ ਦਾ
2 ਕੁਇੰਟਲ weight ਬੰਦੇ 'ਚ ਹੋਵੇ, ਉਹਨੂੰ ਉੱਤੇ ਚੜਾ ਦਿਆਂਗੇ। 2 ਕੁਇੰਟਲ ਨੂੰ ਛੱਡ ਦੇ ਬਾਈ ਤਰਸੇਮ, ਉਹਨੂੰ ਛੱਡ ਦੇ ਬਾਈ ਤਰਸੇਮ 2 ਕੁਇੰਟਲ ਨੂੰ ਤਾਂ ਯਾਰ।
ਚਾਹੇ ਕਰੇਟ ਗਲੀ ਖੜਾ ਦਿਓ। ਹਾਂ
ਤੂੰ ਇੱਕ ਕੰਮ ਇਹ ਕਹਿਣਾ ਵੀ ਕੋਈ ਨਵਾਂ ਟਰੈਕਟਰ ਕਢਾ ਲੇ ਬੰਦਾ, 15-20 ਸਾਲ ਟਰੈਕਟਰ ਨੂੰ ਵਾਹੁੰਦਾ ਤਾਂ 15-20 ਸਾਲ ਦੀ ਗਾਰੰਟੀ ਲਿਖ ਕੇ ਲੈ ਜੇ ਜਾਲੀ ਦੀ ਸਾਡੇ ਤੋਂ।
ਹਾਂ ਹਾਂ, ਠੀਕ ਹੈ।
ਹਾਂ,
ਲੈ ਬਾਈ ਦੇ ਨਾਲ ਸਾਰੀ ਗੱਲਬਾਤ ਆਪਾਂ ਨੇ ਤਕਰੀਬਨ ਕਰ ਹੀ ਲਈ ਹੈ। ਜੇ ਤੁਸੀਂ ਆਉਣਾਗਾ, ਬਾਈ ਦਾ ਸਕਰੀਨ ਤੇ ਆਪਾਂ ਨੰਬਰ ਵੀ ਦੇ ਰਹੇ ਹਾਂ, ਬਾਕੀ ਇਹਨਾਂ ਦੇ ਪੇਜ ਆ ਜਿਹੜੇ ਉਹ ਤੁਸੀਂ ਫੋਲੋ ਕਰ ਸਕਦੇ ਹੋ ਕਪਤਾਨ ਮੋਡੀਫਿਕੇਸ਼ਨ ਦੇ ਨਾਮ ਤੋਂ, ਠੀਕ ਹੈ। ਬਾਕੀ ਬਾਈ ਦਾ ਨੰਬਰ ਹੈਗਾ ਸਕਰੀਨ ਤੇ, ਗੱਲਬਾਤ ਕਰ ਸਕਦੇ ਹੋ। ਬਹੁਤ ਧੰਨਵਾਦ ਬਾਈ, ਸਾਨੂੰ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ ਬਾਈ ਤਰਸੇਮ,
ਤੇ ਟਰੈਕਟਰ ਤੇਰੇ ਜਰਾ ਬਾ ਕਮਾਲ ਨੇ, ਬੜੇ ਸੋਹਣੇ ਤਿਆਰ ਕੀਤੇ ਹੋਏ ਨੇ।
thank you, thank you ਜੀ।